ਫੇਰ ਮਿਲਦੇ ਹਾਂ ਤੁਹਾਡੇ ਗੱਲ, ਬੈਠ ਕੇ ਗੱਲ ਕਰੂੰਗੇ ਜੀ।
ਹਾਂ, ਕੰਮ ਕਰਾ ਦੋ ਮਾੜਾ ਮੋਟਾ, ਬੈਠ ਜਾਓ, ਬੈਠ ਕੇ। ਹਾਂ।
ਮਨਜੀਤ, ਭਾਦੋ ਵਾਲਾ ਅੰਬ ਹੈ ਜੀ। ਹੈ ਜੀ, ਕਿੰਨਾ ਸੋਹਣਾ ਲੱਗ ਰਿਹਾ। ਤੇ ਬਾਕੀ ਦਰਖਤ ਵੀ ਲੱਗੇ ਫੁੱਟਣ। ਆ ਗਏ, ਆ ਗਏ ਲੋਟ, ਵਾਹ ਵਾਹ। ਉਹ ਦੇਖੋ, ਉਹ ਦੇਖੋ, ਉਧਰ ਕਿਆ ਬਣਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਪਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਅੱਜ ਹੋਲੀ ਵੀ ਆ, ਆਪ ਸਭ ਨੂੰ ਹੋਲੀ ਤੇ ਲੱਖ ਲੱਖ ਮੁਬਾਰਕਾਂ ਜੀ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਵੀ ਹੈ ਜੀ, 14 ਤਰੀਕ ਹੈ। ਤੇ ਪਰਮਾਤਮਾ ਤੁਹਾਡੇ ਲਈ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ ਜੀ। ਤੇ ਇਹ ਸਾਲ ਪਰਮਾਤਮਾ ਤੁਹਾਡੇ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਜੀ। ਤੇ ਲਓ ਜੀ, ਅੱਜ ਹੋਲੀ ਆ, ਤੁਹਾਨੂੰ ਦਿਖਾਨੇ ਵੀ ਕਿਆ ਚੱਲ ਰਿਹਾ ਜੱਸ ਕਰਨ ਉਹਨਾਂ ਦਾ। ਤੇ ਬਾਕੀ ਮਨਜੀਤ ਨੂੰ ਵੀ ਮਿਲਾਨੇ, ਕਿਸੇ ਨਹੀਂ ਕਰਦੇ, ਕਹਿੰਦੇ ਅੱਜ ਤਾਂ ਲੰਬਾਰੀਆਂ ਦੀ ਸਿਆਮਤ ਆਈ ਵੀ ਹੈ। ਮਨਜੀਤ ਕਹਿੰਦੀ ਵੀ ਸਾਡਾ ਤਾਂ ਉਹੀ ਹਾਲ ਹੋਇਆ ਵਾ ਵੀ 6 ਮਹੀਨੇ ਬਾਅਦ ਇਹਨਾਂ ਨੂੰ ਕੱਢ ਲੈਂਦੇ ਆ, ਖਾਲੀ ਕਰ ਦਿੰਦੇ, ਫੇਰ ਇਹਨਾਂ 'ਚ ਦੂਏ ਕੱਪੜੇ ਰੱਖ ਦਿੰਦੇ ਤੇ ਦੂਏ ਕੱਢ ਲੈਂਦੇ ਆ, ਆਹੀ ਚੱਲੀ ਜਾਂਦਾ ਏ। ਮਿਲਾਨੇ ਆ ਜੀ ਤੁਹਾਨੂੰ, ਨਾਲ ਬਣੇ ਰਹੋ। ਤੇ ਜੇ ਬਲੌਗ ਵਧੀਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਬਹੁਤ ਭੈਣਾਂ ਤੇ ਭਰਾਵਾਂ ਨੇ ਆਪਣੇ ਨੇ ਪਿਛਲੇ ਬਲੌਗ ਤੇ ਕਮੈਂਟ ਕਰੇ ਬਈ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਇੱਕ ਆਪਣੇ ਸਬਸਕ੍ਰਾਈਬਰ ਨਵੇਂ ਜੁੜੇ, ਕਹਿੰਦੇ ਜੀ ਅਸੀਂ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਹੁਣ ਨਾਲ ਬਣੇ ਰਹੋ ਜੀ। ਤਾਂ ਕੰਮ ਸਾਰੇ ਨਿਬੜੇ ਵੇ ਹੁੰਨੇ। ਓ ਹੋ ਹੋ ਹੋ, ਕੁਛ ਚੱਲ ਰਹਾ ਹੈ। ਓ ਵਾਹ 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 ਵਾਹ, ਕਿਆ ਹਾਲ ਹੁਆ ਹੈ। ਅੱਜ ਤਾਂ ਮਨਜੀਤ ਉਲਝੀ ਵੀ ਹੈ ਜੀ। ਲਓ ਜੀ, ਉੱਪਰ ਪੱਖਾ चलता है, ਨੀਚੇ ਕੰਮ ਵੀ चਲते हैं। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਮਨਜੀਤ ਬਹੁਤ ਸੋਹਣਾ ਕਹਿ ਰਹੀ ਸਵੇਰੇ, ਕਹਿੰਦੀ ਮੇਰੇ ਨਾਲ ਹੈਲਪ ਕਰਾਓ, ਕਹਿੰਦੀ ਤੂੰ ਮਾੜੀ ਮਾੜੀਆਂ ਤੈਹਾਂ, ਫਿਰ ਕਹੀ ਜਾਂਦੀ ਗੈਲੇ ਮੈਨੂੰ ਸੁਣਾਈ ਜਾਂਦੀ ਵੀ ਤੈਹਾਂ ਤਾਂ ਬਿੰਦਰ ਨੇ ਲਾਣੀਆਂ ਨਹੀਂ। ਕਹਿੰਦੀ ਜੇ ਗੈਲ ਹੋਏ ਨਾ ਬੰਦਾ ਦੂਏ ਕੰਮ ਸਾਂਭ ਲਵੇ ਘਰਾਂ। ਚਲੋ ਮੈਂ ਥੋੜ੍ਹੀ ਕੁ ਹੈਲਪ ਕਰਤੀ ਜੀ, ਚਾਹ ਚੂਹ ਬਣਾਤੀ, ਚੌਲ ਚੂਲ ਧਰਤੇ, ਹੁਣ ਕੰਮ ਰੈਡੀ ਹੈ ਇੱਧਰ ਵੀ। ਤੇ ਮਨਜੀਤ, ਕਿਆ ਪੰਗਾ ਛੇੜਿਆ ਵਾ ਅੱਜ, ਕਿਆ ਕਰੀ ਜਾਨੀ ਤੂੰ ਬੁੜ ਬੁੜ ਅੰਦਰ? ਲਓ ਜੀ, ਅੱਜ ਕਿਆ ਕਹਿੰਦੀ ਤੂੰ? ਕਹਿੰਦੀ ਲੰਬਾਰੀਆਂ ਸਾਡਾ ਤਾਂ ਉਹ ਕੰਮ ਹੈ, ਕਹਿੰਦੀ ਬਸ 6 ਮਹੀਨੇ ਬਾਅਦ ਕੱਢ ਲਓ ਕੱਪੜੇ, ਰੱਖ ਦੋ ਕੱਪੜੇ, ਹੈਂ। ਗਰਮੀਆਂ ਆ ਗਈਆਂ, ਸਰਦੀਆਂ ਆ ਗਈਆਂ। ਮਨਜੀਤ ਨੇ ਲਾ ਤਾ ਚਿਣਤਾ ਦੇ ਹੈ ਨਾ, ਕਮਾਲ ਕਰਿਆ ਪਿਆ ਏ। ਵਾਹ ਵਾਹ।
ਇਹ ਹੁਣ ਮੈਂ ਟੀ-ਸ਼ਰਟ ਬਾਹਰ ਮੰਗਵਾਉਣੀ ਆ, ਕਰਨ ਨੂੰ ਰੋਜ਼ ਇੱਕ ਇੱਕ ਸ਼ਰਟ ਪਵਾਇਆ ਕਰਨੀ।
ਅੱਛਾ, ਰੋਜ਼? ਠੀਕ ਹੈ, ਇਹ ਵੀ ਗੱਲ ਤੇਰੀ। ਅੱਛਾ ਮਨਜੀਤ, ਕਿਆ ਪਰੇਸ਼ਾਨੀਆਂ ਹੈ, ਕਿਆ ਚੱਕਰ ਹੈ? ਕੰਮ ਤਾਂ ਬੰਦੇ ਦਾ ਕਰਮ ਹੁੰਦਾ।
ਉਹ ਨਹੀਂ ਗੱਲ ਹੈ।
ਹਾਂ।
ਕੰਮ ਤਾਂ ਹੁੰਦਾ, ਪਰ ਜਦ ਜਿੱਥੇ ਬੰਦਾ ਇਕੱਲਾ ਹੁੰਦਾ ਨਾ, ਉਹਨੇ ਘਰ ਦੇ ਵੀ ਕਰਨੇ। ਚੱਲ ਇਹ ਤਾਂ ਇੱਕ ਦਿਨ ਹੀ ਹੋਣਾ। ਫਿਰ ਹੁਣ ਅੱਜ ਘਰ ਦਾ ਕੰਮ ਛੱਡਿਆ ਹੀ ਨਾ ਨਿਬੇੜਨ ਲੱਗੀ।
ਹਾਂ, ਚਲੋ ਮਨ ਸਮਝਾ ਲੈ ਵੀ ਚਲੋ ਇਹ ਤਾਂ ਇੱਕ ਦਿਨ ਕਰਨਾ ਹੀ ਆ, ਕਿਹੜਾ ਰੋਜ਼ ਹੀ ਕਰਨਾ ਹੈ ਕਿ ਨਹੀਂ? ਬਾਕੀ ਤੇਰਾ ਕੰਮ ਉਹ ਤਾਂ ਨਹੀਂ ਹੈ ਕਿਤੇ, ਤੇਰਾ ਮਨ ਉਹ ਤਾਂ ਨਹੀਂ ਕਹਿੰਦਾ ਰੱਬਾ ਰਿਜ਼ਕ ਨਾ ਦਈਂ, ਲੱਕੜੀਆਂ ਨੂੰ ਜਾਣਾ ਪੈਣਾ, ਉਹ ਤਾਂ ਨਹੀਂ ਕਿਤੇ ਮਨ ਕਰਦਾ?
ਕਰਨਾ ਤਾਂ ਹੈ ਹੀ, ਫਿਰ ਕਹਿ
ਚਾਹੇ ਰੋ ਕੇ ਕਰ ਲਓ, ਚਾਹੇ ਹੱਸ ਕੇ ਕਰ ਲਓ। ਬਾਕੀ ਮਨਜੀਤ ਨੇ ਕੰਮ ਦਿਆ ਜੀ ਖਿੱਚ, ਐਦਾਂ ਦੀ ਗੱਲਬਾਤ ਤਾਂ ਕੋਈ ਨਹੀਂ ਹੈ ਜੀ। ਮਨਜੀਤ ਨੇ ਦਿਆ ਕੰਮ ਖਿੱਚ, ਕੱਪੜੇ ਤੈਹਾਂ ਤੂਹਾਂ ਲਾ ਕੇ। ਅੱਜ ਰਿਟਾਇਰਮੈਂਟ ਦੇਤੀ ਜੀ ਕੁਰਸੀਆਂ ਨੂੰ, ਹਰ ਬੈੱਡਾਂ ਬੁੱਡਾਂ ਨੂੰ ਸਾਰਾ। ਇੱਧਰ ਵੀ ਬਹੁਤ ਪਏ ਮਨਜੀਤ ਅਜੇ ਤਾਂ। ਚਲੋ ਕੋਈ ਨਹੀਂ, ਚੱਲੀ ਜਾਣ ਦੋ, ਹੌਲੀ ਹੌਲੀ ਚੱਲਣ ਦੋ ਕੰਮ ਨੂੰ, ਦੱਬ ਰੱਖੋ ਕੰਮ ਹੈ। ਅੱਜ ਹੋਲੀ ਵੀ ਹੈ ਮਨਜੀਤ, ਹੋਲੀ ਵੀ ਖੇਲਣਾ ਆਪਾਂ ਨੇ।
ਹੈਪੀ ਹੋਲੀ।
ਹੈਪੀ ਹੋਲੀ ਮਤਲਬ ਕਿਆ? ਐਂ ਕਹਿਣਾ ਵੀ ਸਾਰੀਆਂ ਮੇਰੀਆਂ ਭੈਣਾਂ ਨੂੰ ਹੋਲੀ ਦੀਆਂ ਮੁਬਾਰਕਾਂ।
ਮਤਲਬ ਕੀ ਉਹੀ?
ਉਹੀ ਕਿਆ?
ਆਪਣੀ ਫੈਮਿਲੀ ਨੂੰ ਸਾਰਿਆਂ ਨੂੰ ਹੈਪੀ ਹੋਲੀ।
ਹਾਂ, ਇਹ ਗੱਲ ਤਾਂ ਬਣੀ ਨਾ ਕੁਛ। ਹਾਂ।
ਮੈਂ ਕਿਹਾ ਇਹ ਤਾਂ ਹੁਣ ਜਸਕਰਨ ਤਾਂ ਜਮਾਂ ਛੋਟੀ ਹੈ, ਈਸ਼ੂ ਵੀ ਨਹੀਂ ਹੁਣ ਪਾਉਂਦੀ ਮੁੰਡਿਆਂ ਵਾਲੇ ਕੱਪੜੇ। ਅਗਰ ਅਗਲੀ ਸਾਲ ਨਾ ਇਹਨੂੰ ਕੁਸ਼ਮ ਦੀ ਕੁੜੀ ਨੂੰ ਦੇ ਦੇਣੀ ਆ।
ਨਹੀਂ, ਐਂ ਕਰ, ਰੱਖ ਲੈ, ਉੱਥੇ ਤੇ ਆਂਦੇ ਨਹੀਂ ਪ੍ਰਭ ਆਸਰੇ ਵਾਲੇ, ਉਹਨਾਂ ਨੂੰ ਦੇ ਦੀਂ ਕੱਪੜੇ।
ਦੇ ਦੇਣੀ ਕੁੜੀ ਨੂੰ, ਆਪਣੀ ਸਿਆਲੇ ਨੂੰ ਪਾ ਲਿਆ ਕਰੂਗੀ।
ਹਾਂ, ਐਂ ਕਰ ਲੈ, ਛੋਟੇ ਬੱਚੇ ਨੂੰ ਦੇ ਦੀਂ ਕਿਸੇ ਨੂੰ।
ਉਹਦੇ ਆ ਜਾਣੀ ਆ ਇਹ।
ਹਾਂ।
ਕਿਉਂਕਿ ਇਹ ਤਾਂ ਇਸ ਸਾਲ ਵੀ ਨਹੀਂ ਆਈ ਆ, ਆਏ ਇਹਦੇ।
ਹਾਂ, ਲਓ ਜੀ।
ਆਈ ਵੀ ਨਹੀਂ ਹੈ ਉਹ, ਨਹੀਂ ਅਸੀਂ ਦੇ ਦੇਣੀ।
ਪਿਛਲੇ ਤੇ ਪਿਛਲੇ ਸਾਲ ਮਨਜੀਤ ਲੱਗੀ ਕਹਿਣ, ਕਹਿੰਦੀ ਵੀ ਕਿਉਂ ਨਾ ਆਪਣੇ ਬੱਚੇ ਦੀਆਂ, ਕਹਿੰਦੀ ਕਾਪੀਆਂ ਨਾ, ਕਹਿੰਦੀ ਐਂ ਬੈੱਡ ਪਰ ਰੱਖਣੀਆਂ ਪੈ ਰਹੀਆਂ ਤੀਆਂ ਕਾਪੀਆਂ ਕਿਤਾਬਾਂ, ਕਿਉਂ ਨਾ ਕਹਿੰਦੀ ਇੱਕ ਆਪਾਂ ਲਮਾਰੀ ਜੀ ਲਿਆਈਏ ਛੋਟੀ ਜੀ। ਫਿਰ ਆਹ ਲੈ ਕੇ ਆਏ ਤੇ ਜੀ, ਕਰਦੀ ਕਰਾਂਦੀ ਨਾ ਬੜੀ ਉਹ ਲਮਾਰੀ ਲੈ ਲਈ, ਪਰ ਕਿਤਾਬਾਂ ਫੇਰ ਸੇਜੇ ਤੇ ਹੀ ਰੁਲਦੀਆਂ ਏ ਬੈੱਡ ਵਾਲੇ ਤੇ।
ਹੁਣ ਆਊਗਾ ਪ੍ਰੈਸ ਵਾਲਾ ਬੈੱਡ।
ਹਾਂ, ਹੁਣ ਦੇਖ ਲਿਓ ਮਨਜੀਤ ਵੀ ਬਸ ਬਸ।
ਹੁਣ ਇਹ ਜਾਉਂਗੇ ਉਹਦੇ ਵਿੱਚ।
ਹਾਂ।
ਉਹਦੇ ਵਿੱਚ ਜਾਉਂਗੇ ਇਹ।
ਪ੍ਰੈਸ ਵਾਲਾ ਬੈੱਡ ਵੀ ਆਉਣਾ ਜੀ ਹੁਣ, ਧਿਆਨ ਰੱਖਿਓ ਮੇਰੀਓ ਭੈਣੋ, ਜਿੱਦਣ ਆਊਗਾ ਤੁਹਾਨੂੰ ਦਿਖਾਉਂਗੇ ਅਸੀਂ ਵੀ ਉਹ ਕਿਹੜਾ ਹੁੰਦਾ ਪ੍ਰੈਸ ਵਾਲਾ ਬੈੱਡ।
ਮੇਜ਼।
ਇਹ ਲੱਗੀ ਤੀ ਕਹਿਣ ਵੀ ਉਹ ਲੈ ਕੇ ਆਉਣਾ ਜਿਹਦੇ ਵਿੱਚ ਕੱਪੜੇ ਤੇ ਪ੍ਰੈਸ ਵੀ ਰੱਖ ਹੋ ਜਾਂਦੀ, ਮੇਜ਼ ਜਿਹਦੇ ਤੇ ਰੱਖ ਕੇ ਪ੍ਰੈਸ ਕਰ ਲੇ ਕਰੇ। ਪਰ ਉਹਨੂੰ ਰੱਖੂੰਗੀ ਕਿੱਥੇ ਮਨਜੀਤ? ਇੱਥੇ ਤਾਂ ਜਗ੍ਹਾ ਹੈ ਨਹੀਂ ਕਿਤੇ, ਇੱਥੇ ਹੈ ਮਾੜੀ ਜਿਹੀ ਕੁ। ਇਹ ਹੈ ਜੀ ਸਾਡੀ ਪ੍ਰੈਸ ਵਾਲੀ ਜਗ੍ਹਾ, ਦੇਖ ਲਓ ਜੀ, ਇੱਥੇ ਪ੍ਰੈਸ ਕਰਦੇ ਹਾਂ ਅਸੀਂ।
ਬਰਾਂਡੇ 'ਚ।
ਬਰਾਂਡੇ 'ਚ ਉਹ ਪਰਾਂ ਰੱਖ ਹੋ ਜੂਗੀ। ਚੱਲ ਠੀਕ ਹੈ, ਇਹ ਵੀ ਹੈ। ਤੇ ਮੈਨੂੰ ਐਂ ਦੱਸ ਮਨਜੀਤ ਵੀ ਹੁਣ ਇਹ ਸਾਰੇ ਕੱਪੜੇ ਹੋ ਗਏ, ਤੈਹਾਂ ਲੱਗ ਗਈਆਂ, ਬੰਨ੍ਹ ਫਿਰ ਕਿਸੇ ਇੱਕ ਚੁੰਨੀ ਚਾਨੀ 'ਚ ਗਠੜੀ ਜਿਹੀ ਬਣਾ, ਮੈਂ ਲੈ ਜਾਵਾਂ ਇਹਨੂੰ ਦੁਕਾਨ ਪਰ। ਹੈਂ, ਜਿਹੜੇ ਪਾਣੇ ਵਾਲੇ ਆ ਉਹ ਜਿਹੜੇ ਚੰਗੇ ਕੱਪੜੇ ਉਹ ਆਪਣੇ ਰੱਖ ਲੈ, ਬਾਕੀ ਜਿਹੜੇ ਐਂ ਕੱਢੇ ਨਾ ਛੋਟੇ ਕੋਈ ਕਮੀਜ਼ਾਂ ਐ, ਉਹ ਤੂੰ ਮੈਨੂੰ ਦੇ ਦੀਂ, ਮੈਂ ਦੁਕਾਨ ਪਰ ਲੈ ਜਾਊਂਗਾ, ਹੱਥ ਹੁੱਥ ਸਾਫ਼ ਹੋ ਜਾਂਦੇ ਹੈ ਨੀ, ਕੰਮ ਕਾਰ ਮਾ ਲਾ ਹੋ ਜੂਗੇ। ਮੈਂ ਉਹ ਕਹਿ ਰਿਹਾ। ਤੇ ਅੱਜ ਹੈ ਜੀ ਹੋਲੀ, ਸਾਡਾ ਜਸਕਰਨ ਗਾਇਬ ਹੋਇਆ ਵਾ, ਆਇਆ ਹੈ ਤਾਂ ਮਨਜੀਤ ਹੈ ਨਾ, ਫੇਰ ਲੰਘ ਜਾਂਦਾ।
ਉਹ ਖੇਲਣੇ ਆ ਆਪਣਾ ਉਹਨੇ ਹੁਣ।
ਹਾਂ।
ਗਿਆ ਗੁਬਾਰੇ ਭਰ ਕੇ ਉਹ।
ਗੁਬਾਰੇ ਭਰ ਕੇ ਲੈ ਗਿਆ। ਤੇ ਬਾਕੀ ਜੀ ਰੰਗ ਦੀਆਂ ਸੀਸੀਆਂ ਵੀ ਲਿਆਇਆ ਵਾ, ਬਹੁਤ ਰੰਗ ਲਿਆਇਆ ਵਾ। ਕਲਰ ਪਏ ਐ, ਇਹ ਚਾਰ ਲਿਆਏ ਤੇ ਆਪਾਂ, ਹੈਂ ਜੀ, ਦੋ ਸੀਸੀਆਂ ਲਿਆਇਆ ਕੱਲ੍ਹ, ਤੇ ਹੋਰ ਤੇ ਤਿੰਨ ਚਾਰ ਪੈਕਟ, ਤੇ ਪੰਜ ਛੇ ਬੁਲਬੁਲਿਆਂ ਦੇ ਪੈਕਟ ਤੇ ਸਾਰੇ ਕਰ ਗਿਆ। ਹੁਣ ਘੰਟੇ ਵੀ 2 ਹੋ ਗਏ ਜੀ ਖੇਲਦੇ ਨੂੰ ਉਹਨੂੰ। ਅੱਜ ਤਾਂ 7 ਵਜੇ ਦੇ ਲੱਗੇ ਵੇ, 8 ਦੇ ਤਿਆਰੀਆਂ ਕਰਨ। ਤੇ ਦੇਖੋ ਅਜੇ ਤਾਂ ਬਹੁਤ ਕਿੰਨੇ ਸੋਹਣੇ ਕਲਰ ਹੈ ਨਾ ਜੀ, ਬਹੁਤ ਵਧੀਆ ਲੱਗਦੇ ਨੇ ਕਲਰ ਹੈ ਜੀ। ਇਹ ਹਰਾ ਆ ਗਿਆ, ਗ੍ਰੀਨ ਕਹਿ ਦਿੰਦੇ ਆ। ਇਹ ਆ ਗਿਆ ਰੈੱਡ। ਵਾਹ ਵਾਹ। ਉਹ ਇਹ ਸੀਸੀਆਂ ਜਾਂ ਮਨਜੀਤ, ਇਹ ਕਾਹਦੀਆਂ ਲੱਗ ਗਈਆਂ ਆਣ? ਹੈਂ? ਇਹ ਹੈ ਕਲਰ ਸਨੋ ਸਪਰੇ ਦੇ।
ਸੀਸੀਆਂ ਕਿਆ, ਹੁਣ ਤਾਂ ਪਟਾਕੇ ਵੀ
ਇਹਦੇ ਰੰਗ ਦੇ।
ਹਾਂ।
ਕਮਾਲ ਹੋ ਗਈ ਬਾਈ। ਚਲੋ ਕਰਦੇ ਜੀ ਗੱਲਬਾਤ। ਨਹੀਂ ਮਨਜੀਤ, ਕਿਆ ਕਹਿੰਦੀ ਸੀ, ਪਟਾਕੇ ਵੀ ਆ ਗਏ ਰੰਗ ਦੇ?
ਆਹੋ।
ਉਹ ਠੀਕ ਹੈ, ਠੀਕ ਹੈ।
ਅਨਾਰ ਹੁੰਦਾ ਏ।
ਹਾਂ।
ਇੱਕ ਉਹ ਸਿਲੰਡਰ ਜੇ ਆਨੇ ਆ।
ਹਾਂ।
ਫਿਰ
ਮੈਂ ਕਹਿਣਾ ਨਿਆਣੇ ਆ ਗਏ। ਦੇਖਦੇ, ਮੈਨੂੰ ਲੱਗਦਾ ਬੱਚੇ ਖੇਲਦੇ ਆ ਰਹੇ ਆ। ਕਿ ਮੌਸਮ ਵੀ ਮਾਰ ਲਈਏ ਇੱਕ ਝਾਤ ਫਿਰ। ਉਹ ਦੇਖੋ, ਉਹ ਲੱਗੇ ਵੇ, ਉਹ ਦੇਖ। ਲਓ ਜੀ, ਤੁਹਾਨੂੰ ਬੱਚੇ ਦਿਖਾਈਏ ਫਿਰ ਹੋਲੀ ਖੇਡਦੇ। ਉਹ ਦੇਖੋ, ਪਛਾਣ ਮਾ ਨਹੀਂ ਆ। ਹਾਂ, ਲੈ। ਹੈ। ਉਹ ਉੱਪਰ ਨਾ ਚੜ੍ਹੋ, ਥੱਲੇ ਆ ਜਾਓ, ਆਪੇ ਆ ਜਾਣਾ ਉਹਨੇ, ਚੁੱਪ ਹੋ ਜਾਓ। ਫਸਿਆ ਨਹੀਂ ਬੰਦਾ। ਅੱਜ ਤਾਂ ਉਹ ਕੰਮ ਹੋਇਆ ਵਾ ਟੋਲ ਟੋਲ ਕੇ। ਇਹ ਦੇਖ, ਇਹ ਆ ਗਏ ਬਸ। ਓ ਹੋ ਹੋ ਹੋ। ਨਾ ਓਏ। ਇਹ ਦੇਖੋ। ਉਹ ਦੇਖੋ ਉੱਧਰ ਵੀ।
ਟਿੱਕਾ ਟਿੱਕਾ ਲਾਣਾ ਬਾਈ ਨਹੀਂ।
ਉਹ ਦੇਖ ਕਿਆ ਬਣੇ, ਕਿਆ ਬਣਿਆ ਵਾ।
ਰੰਗ ਮੈਨੂੰ ਬਾਅਦ ਚ ਦੇ ਦੀ, ਮੈਂ
ਅੱਜ ਪਛਾਣ ਤਾਂ ਨਹੀਂ ਹੋਣੇ ਵੀ ਕਿਹੜਾ ਬੰਦਾ ਏ। ਆਹ ਭਰਾ ਵਾ ਆਪਣਾ। ਉਹ ਚੜ੍ਹ ਕੇ ਉੱਪਰ। ਲੈ ਵੀ ਹੁਣ ਬਣੂ ਕੁਛ, ਹੁਣ ਬਣੂ ਕੁਛ, ਹੁਣ ਬਣੂ ਕੁਛ, ਹੁਣ ਬਣੂਗਾ ਕੁਛ। ਉਹ ਹੈ ਬੰਦੇ ਵਿੱਚ। ਉਹ ਇੰਨਾ ਵੀ ਨਾ ਉਹ ਕਰੋ। ਸ਼ਕਲ ਦੇਖੋ। ਇਹ ਦੇਖੋ ਕਿਆ ਬਣੇ ਵੇ ਇਹਨਾਂ ਦੇ ਹਾਲਾਤ। ਇਹ ਲੱਗੇ ਵੀ ਉਹ ਦੋ ਬੰਦੇ ਵਿੱਚ ਆ, ਉਹ ਗੱਡੀ 'ਚ ਬਹਿ ਗਏ ਹੁਣ। ਦੇਖੋ ਜੀ ਯਾਰ, ਕਰਨ ਕਿਹੜਾ ਕਰਨਾ ਇਹਨਾਂ ਮਾ, ਉਹ ਕੋਈ ਪਛਾਣ ਮਾ ਨਹੀਂ ਆ ਰਹੇ ਕੋਈ ਵੀ। ਹੈਂ?
ਇੱਧਰ ਨੂੰ, ਇੱਧਰ ਨੂੰ।
ਉਹ ਤੇ ਕਿਆ ਰੰਗ ਬਰੰਗੇ, ਕਿੰਨੇ ਸੋਹਣੇ ਲੱਗਦੇ ਮੂੰਹ ਇਹਨਾਂ ਦੇ। ਲਓ ਜੀ, ਇਹ ਤਾਂ ਟੋਲ ਟੋਲ ਕੇ ਰੰਗ ਲਾਨੇ ਅੱਜ ਬੰਦੇ।
ਖੜ ਜਾ।
ਹੈਂ?
ਜਾਣੇ ਰਸਤਾ ਨਹੀਂ ਆ।
ਇਹ ਸਾਹਮਣਾ ਆਪਣੇ ਘਰ।
ਖੋਲ ਦੇ ਯਾਰ, ਫਾਇਦਾ ਕੋਈ ਸ਼ਾਨ, ਕਦ ਤੱਕ ਅੰਦਰ ਵੜੂੰਗਾ?
ਇੱਕ ਦੂਏ ਪਰੇ ਘੇਰੀ ਜਾਂਦੇ। ਜਦ ਕੋਈ ਬੰਦਾ ਨਹੀਂ ਮਿਲਦਾ ਫਿਰ ਇੱਕ ਦੂਏ ਪਰ, ਹੈਂ? ਖੇਲੋ ਵੀ ਸਹੀ ਯਾਰ, ਤੁਸੀਂ ਆਪਸ ਵਿੱਚੇ ਖੇਲ ਲਓ। ਉਹ ਤਾਂ ਹੁਣ ਅੰਦਰ ਹੈ ਯਾਰ, ਕੁੰਡਾ ਲਾ ਲਿਆ ਉਹਨਾਂ ਨੇ, ਉਹ ਅੰਦਰ ਹੈ ਉਹ। ਉਹ ਦੇਖੋ, ਰਹਿਣ ਦੋ। ਬੈਗ ਲਈ ਫਿਰ ਰਿਹਾ, ਉਹ ਦੇਖੋ, ਸਾਰੇ ਕਰਦੇ ਆ। ਚੱਲ ਚੱਲ, ਆ ਸਾਹਿਬ ਵੀ ਆ ਗਿਆ। ਐ ਤੇਰੇ, ਆ ਸੂਟ ਤਾਂ ਤੇਰਾ ਮੈਂ ਕਹਿੰਦਾ ਕਈ ਰੰਗਾਂ ਵਾਲਾ ਬਣ ਗਿਆ। ਹੈਂ, ਹੋ ਗਿਆ ਉਦਘਾਟਨ, ਚੱਲ। ਆਈ ਤੇਰੇ, ਉਹ ਬਸ। ਇਹ ਲੈ, ਹੁਣ ਚੱਲੂ ਕੰਮ, ਹੁਣ ਚੱਲੂਗਾ, ਹੁਣ ਚੱਲੂਗਾ ਕੰਮ, ਬਸ। ਹੁਣ ਚੱਲੂਗਾ।
ਲੈ ਬਈ, ਨਿਰਣੇ ਲੈ ਲਿਆ ਹੁਣ ਵੀ ਇੱਥੇ ਧਰਨਾ ਲਾਓ, ਕਹਿੰਦੇ ਵੀ ਕਦ ਤੱਕ ਨਹੀਂ ਨਿਕਲੂਗੇ, ਇੱਥੇ ਹੀ ਬਹਿ ਜਾਓ। ਹੈਂ?
ਵਧੀਆ ਯਾਰ, ਵਧੀਆ।
ਬੈਗ ਵਿੱਚ ਕਿਆ ਲਈ ਫਿਰਦਾ ਬੰਦਾ?
ਬੁਲਬੁਲੇ ਆ ਜੀ, ਬੁਲਬੁਲੇ।
ਬੁਲਬੁਲੇ ਭਰੇ ਵੇ ਹੈਂ?
ਬੈਗ ਭਰਿਆ ਵਾ ਪੂਰਾ।
ਵਾਹ ਤੇਰੇ, ਕਮਾਲ ਕਰਤੀ। ਬਾਈ, ਤੁਸੀਂ ਅੰਦਰ ਹੀ ਰਹੋ, ਇਹਨਾਂ ਕੋਲ ਮਨੀਸ਼ਨ ਪੂਰਾ ਏ, ਕਹਿਣਾ ਉਹਦੇ ਪੂਰਾ ਬੰਦੋਬਸਤ ਕਰਿਆ ਵਾ ਇਹਨਾਂ ਨੇ, ਬੈਗ ਭਰੇ ਵੇ ਐ, ਪੂਰਾ ਸਮਾਨ ਲੈ ਕੇ ਆਏ ਵੇ ਇਹ। ਉਹ ਨਾ, ਮੌਸਮ ਵੀ ਦੇਖ ਲਓ, ਐਨ ਲੱਗ ਗਈ ਜੀ ਭੁਰਕ ਜੀ ਮਾਰਨ ਫਸਲ ਕਣਕ ਦੀ, ਬਸ ਮਹੀਨੇ ਕੁ ਤੱਕ ਵਢਾਈਆਂ ਸ਼ੁਰੂ। ਤੇ ਜੇ ਦੇਖਿਆ ਜਾਵੇ ਜੀ, ਇਹ ਆਪਣੇ ਘਰ ਦੇ ਮੂਹਰੇ ਜਿਹੜੇ ਦਰਖਤ ਲਾਏ ਤੇ ਇੱਕ ਪਾਲਿਆ ਸੀ, ਬਹੁਤ ਔਖਾ ਬਚਾਇਆ। ਚਲੋ ਸ਼ਾਮ ਆਈ ਹੋਊਗੀ ਕੱਲ੍ਹ ਨੂੰ। ਤੇ ਅੰਬ ਤੇ ਗੂਰ ਦੇਖੋ ਜੀ, ਐਤਕੀ ਫੁੱਲ ਗੂਰ ਆਇਆ ਬਾਈ। ਇੱਕ ਸਾਲ ਛੱਡ ਕੇ ਅੰਬਾਂ ਨੂੰ ਅੱਧਿਆਂ ਨੂੰ ਆਂਦਾ, ਤੇ ਇਸ ਸਾਲ ਹਰ ਇੱਕ ਅੰਬ ਨੂੰ ਗੂਰ ਹੈ ਜੀ, ਪੂਰਾ ਫੁੱਲ। ਤੇ ਇਹਦੀ ਅੰਬੀ ਵੀ ਤੁਹਾਨੂੰ ਦਿਖਾਉਂਗੇ ਅੱਗੇ ਅੱਗੇ, ਪਿਛਲੇ ਵਲੋਗ ਵੀ ਪਾਏ ਵੇ। ਅੰਬੀਆਂ ਇਹਦੀਆਂ ਪੱਕ ਕੇ ਵੀ ਉੱਪਰ ਇਹ ਗਿਰਦੀਆਂ ਨਹੀਂ, ਟੂਸਾ ਬਹੁਤ ਕੈੜਾ ਹੁੰਦਾ ਜੀ ਅੰਬ ਦਾ, ਔਰ ਮਿੱਠੀ ਅੰਬੀ। ਇਹ ਭਾਦੋ 'ਚ ਜਾ ਕੇ ਪੱਕਦਾ ਜੀ। ਤੇ ਚੱਲਦੇ ਜੀ ਹੁਣ। ਤਾਂ ਉੱਧਰ ਨਿਆਣਿਆਂ ਨੇ ਕਿਆ ਕਰਿਆ ਨਾ, ਦੋ ਬੰਦੇ ਅੰਦਰ ਆ ਉੱਥੇ ਰੰਗ ਲਾਣਾ, ਸਾਰੇ ਜਣੇ ਬਾਹਰ, ਉਹ ਅੰਦਰ ਦੇ ਕੁੰਡਾ ਲਾਈ ਖੜੇ। ਮਹਾਂ ਤੁਸੀਂ ਇੰਨਾ ਖੇਲ ਲਓ, ਆਪੇ ਨਿਕਲ ਆਣਾ ਬਾਹਰ ਇਹਨਾਂ ਨੇ। ਦੋ ਤਿੰਨ ਜਣੇ ਐ ਅੰਦਰ ਬੜੇ ਬੜੇ, ਇਹ ਸਾਰੇ ਨਿਆਣੇ ਇਕੱਠੇ ਹੋਏ ਵੇ। ਕਈ ਤਾਂ ਵਿੱਚ ਉਹ ਅੱਧੇ ਨਿਆਣੇ ਤਾਂ ਬੈਗ ਲਈ ਭਰੇ ਵੇ, ਬੁਲਬੁਲਿਆਂ ਦੇ ਪਾਣੀ ਦੇ ਭਰੇ ਵੇ ਬੈਗ, ਬੈਗ ਪਿੱਛਾ ਟੰਗਿਆ ਵਾ, ਜਿਹਨੂੰ ਲੋੜ ਆ ਉਹ ਪਿੱਛੇ ਤੇ ਕੱਢੀ ਜਾਂਦੇ ਦੂਏ। ਉਹ ਦੋ ਕੁ ਫੜੇ ਵੇ ਉਹਨੇ ਹੱਥ ਮਾ, ਬਾਕੀ ਦੂਏ ਕੱਢ ਕੱਢ ਕਰਨ ਉਹਨੇ ਮਾਰੀ ਜਾ ਰਹੇ ਇੱਕ ਦੂਏ ਦੇ।
ਅੱਜ ਨਹੀਂ ਛੱਡਦੇ ਇਹ।
ਗੁਬਾਰੇ ਭਰੇ ਵੇ ਜਿਹੜੇ ਬੁਲਬੁਲੇ ਪਾਣੀ ਦੇ। ਕਿੰਨਾ ਕੁ ਰਹਿ ਗਿਆ ਤੇਰਾ ਕੰਮ ਮਨਜੀਤ? ਓਹੋ ਹੋ, ਅਜੇ ਤਾਂ ਜੀ, ਅਜੇ ਤਾਂ ਇੱਕ ਲੰਬਾਰੀ ਤਿਆਰ ਹੋਈ ਹੈ ਜੀ, ਉਹ ਉੱਪਰਲਾ ਪੋਰਸ਼ਨ ਹੋ ਗਿਆ ਜੀ, ਥੱਲੇ ਵਾਲਾ ਹੁਣ ਬਾਰੀ। ਉਹਦੇ 'ਚ ਹੈਵੀ ਕੱਪੜੇ ਆ ਜੀ ਠੰਡ ਦੇ, ਹਨਾ? ਮੈਂ ਤੈਨੂੰ ਗੱਲਾਂ ਸੁਣਾਈ ਜਾਣੀਆਂ।
ਹਾਂ, ਗੱਲਾਂ। ਅੱਛਾ। ਤਾਂ ਮੈਂ ਕਿਆ ਲੈਣਾ?
ਅੱਛਾ, ਐਂ ਦੱਸ, ਸਵੇਰ ਦੀ ਤੈਨੂੰ ਮਹਿਸੂਸ ਹੋਇਆ ਕੰਮ ਹੋ ਗਿਆ ਕਿ ਨਹੀਂ ਸਾਰਾ? ਦੇਖ ਲੈ ਫਿਰ, ਤੈਨੂੰ ਕਿਹਾ ਤਾਂ ਨਾ ਵੀ ਕੋਈ ਵੀ ਕੰਮ ਛੇੜ ਲਓ, ਸਿਆਣੇ ਕਹਿੰਦੇ ਉਹ ਸਿਰੇ ਚੜ੍ਹਦਾ ਹੀ ਚੜ੍ਹਦਾ।
ਜੇ ਮੈਂ ਕੱਪੜਿਆਂ ਦਾ ਲੱਗੀ ਨਿਬੇੜਨ, ਤੁਸੀਂ ਝਾੜੂ ਪੋਚੇ ਦਾ ਕਰ ਦੋ।
ਹਾਂ, ਝਾੜੂ ਪੋਚੇ ਤਾਂ ਮੈਂ ਅੱਜ ਹੀ ਲਾ ਦੂੰ, ਕੋਈ ਹੋਰ ਕੰਮ ਦੇ ਦੇ ਨਾ ਮੈਨੂੰ। ਉਹ ਮੈਂ ਦੋ ਕੰਮ ਤੇਰੇ ਕਰਤੇ, ਚਾਹ ਬਣਾਤੀ, ਚੌਲ ਬਣਾਤੇ।
ਦੇਣੇ ਤੇ ਉਹ ਤਾਂ ਤੁਸੀਂ ਕਰੇ ਨਹੀਂ। ਫਿਰ ਰਹਿ ਕੇ ਗਿਆ ਹੁਣ।
ਸਾਰੇ ਤਾਂ ਕਰਤੇ ਮੈਂ, ਤੈਹਾਂ ਲਾ ਕੇ ਦੇਖੋ ਜੀ, ਐਨ ਮਾਰਦੀ ਲਸਕ ਜੀ ਲੰਬਾਰੀ, ਪੋਚਾ ਇਹਨੂੰ ਕੱਪੜਾ ਫੇਰ ਤੇ ਆਪਾਂ ਨੇ। ਹੈਂ, ਹੁਣ ਦੱਸੋ ਮੈਂ ਇਹਦੇ ਉੱਪਰ ਹੋਰ ਕਿਆ ਹੈਲਪ ਕਰਾਂ ਮਨਜੀਤ ਦੀ? ਕੋਈ ਹੈਲਪ ਨਹੀਂ ਜੀ ਹੈ ਮੇਰੇ ਕੋਲ, ਕਿਉਂਕਿ ਕੰਮ ਹੈ ਇਹਦੇ ਜੀ। ਹੁਣ ਮੈਂ ਜਾਣਾ ਦੁਕਾਨ ਤੇ, ਮੇਰੇ ਕੰਮ ਕੌਣ ਕਰੂਗਾ? ਕੱਲ੍ਹ ਕਰਿਆ, ਇੱਕ ਅੰਦਰ ਖੜਿਆ ਟਰੈਕਟਰ ਆ, ਤਾਂ ਹੋਲੀ ਕਰਕੇ ਆਇਆ ਸੀ, ਥੋੜ੍ਹਾ ਕੁ ਟਾਈਮ ਮਿਲ ਗਿਆ ਮੈਨੂੰ ਅੱਜ, ਨਹੀਂ ਤਾਂ ਤੈਨੂੰ ਕੱਦਾ ਕਹਿਣਾ ਤਾਂ ਮੈਂ ਵੀ ਬੰਨ੍ਹ ਮੇਰੀ ਰੋਟੀ ਜਾਵਾਂ।
ਰੰਗ ਅੰਦਰ ਹੈ। ਕਰਤਿਆ ਜੀ, ਕਰਤਿਆ ਲੋਟ। ਇੱਕ ਤਾਂ ਫਸ ਗਿਆ ਬੰਦਾ ਇਹਨਾਂ ਕੋਲ। ਦੇਖੋ ਜੀ, ਅਜੇ ਵੀ ਨਹੀਂ ਹਟ ਰਹੇ, ਅਜੇ ਵੀ ਮਾਰ ਰਹੇ ਪਾਣੀ ਰੰਗ। ਪਹਿਲਾਂ ਰੰਗ ਗੇਰੀ ਜਾਂਦੇ, ਫਿਰ ਪਾਣੀ ਗੇਰ ਦਿੰਦੇ ਤੁਸੀਂ, ਧੋ ਦਿੰਦੇ ਫੇਰ। ਹੈਂ, ਆ ਲੈ। ਉਹ ਅੰਦਰ ਵੜੇ ਵੇ ਆ ਦੋ ਤਿੰਨ ਅੰਦਰ। ਉਹ ਅੰਦਰ ਵੜੇ ਵੇ ਆ ਜੀ, ਅੰਦਰ ਉੱਥੇ ਦੋ ਤਿੰਨ ਬੜੇ ਬੜੇ, ਇੱਕ ਤਾਂ ਫਸ ਗਿਆ ਉਹਨਾਂ ਕੋਲ, ਕਰਤੇ ਆ ਲੋਟ। ਚਲੋ। ਸਾਹਮਣੇ ਨਾ ਉੱਥੇ ਡੌਗ ਬੈਠੇ ਜੀ, ਕੁੱਤੇ ਸੌਂ ਰਹੇ। ਇਹ ਤੁਹਾਨੂੰ ਪਤਾ ਹੀ ਰਾਤ ਨੂੰ ਭੌਂਕਦੇ ਆ ਇਹ, ਦਿਨ ਚ ਇਹ ਫਿਰ ਖੇਤਾਂ 'ਚ ਜਾ ਕੇ ਠੰਡੀ ਜਗ੍ਹਾ ਛਾਂਦੇ ਫਿਰ ਇਹ। ਕਈ ਬੈਠੇ ਆ ਜੀ। ਦੇਖ, ਇੱਥੇ ਕਿੰਨੀਆਂ ਬਿਲਡਿੰਗਾਂ ਬਣ ਗਈਆਂ ਜੀ, ਇਹ ਬਣ ਵੀ ਰਹੀਆਂ ਗੈਲ ਬੜੀਆਂ ਬੜੀਆਂ, 30-30 ਫਲੋਰ। ਅੱਗੇ ਵੀ ਖੇਲਣ ਹੈ ਬਾਈ ਮਨਜੀਤ। ਅਜੇ ਤਾਂ ਸਮਾਨ ਆ ਪਿਆ, ਕਿੱਟੀ ਬੈਗ ਪਿਆ ਅਜੇ ਤਾਂ ਬਾਹਰ ਏ। ਲਓ ਜੀ ਕੰਮ। ਮਨਜੀਤ, ਤੂੰ ਤਾਂ ਥੱਲੇ ਹੀ ਬੈਠ ਗਈ, ਬਾ ਹੋ ਲੇ ਕੰਮ ਫਿਰ ਤਾਂ ਲੌਂਕੜਾ ਮਾਰ ਕੇ।
ਥੋੜਾ ਨਾ ਥੋੜਾ ਮੈਂ ਬੈੱਡ ਪਰ ਚੱਕ ਚੱਕ ਕੇ
ਕਿੱਥੇ ਬੈਠੀ ਆ?
ਚੱਕੀ ਜਾਂਦੀ ਆ।
ਕਮਾਲ ਹੋ ਗਈ ਜੀ, ਤਾਂ ਥੱਲੇ ਹੀ ਬੈਠੀ ਆ। ਹਾਂ ਬਾਈ, ਕੰਮ ਵੀ ਫਿਰ ਐਂ ਆਣੇ ਲੋਟ ਉਹ, ਕਿਉਂਕਿ ਹੇਠਲੇ ਖਾਨੇ 'ਚ ਚਿਣਨੇ ਨਾ ਜੀ। ਉਹ ਲੱਗੇ ਵੀ ਧੋਣ, ਐ ਧੋ ਰਹੀ ਜਿਕਣਾ ਤੂੜੀ ਧੋਂਦੇ ਹੁੰਦੇ ਕਮਰੇ 'ਚ, ਹੈਂ।
ਹੋਰ ਕਿਆ ਕਰੀਏ?
ਹਾਂ ਬਾਈ, ਹਾਂ। ਲਓ, ਐ ਬਣਾਤੀ ਮਨਜੀਤ ਨੇ ਗੱਲ ਐਨ। ਮੇਨ ਤਾਂ ਜੀ ਇੱਧਰ ਹੈ, ਦੂਈ ਖੋਲ ਕੇ ਦੇਖੀ ਹੈ ਨਾ। ਇਹ ਦੇਖੋ ਜੀ, ਕਹੀ ਜਾਂਦੀ ਸੂਟ ਨਹੀਂ ਮੇਰੀ ਉਹ ਭੈਣੋ, ਦੇਖ ਲਓ ਹੈ।
ਟੁੱਟ ਗਈ ਇਹਦੀ ਵੀ ਜਿੱਪ।
ਭਾਂਤ ਭਾਂਤ ਦੇ ਕਲਰ ਪਏ।
ਉਹ ਕੱਲ ਮੈਂ ਸਾਰੀ ਦੋਹੇ ਅਲਮਾਰੀਆਂ ਫੋਲਦੀ ਰਹਿ ਗਈ, ਕੋਈ ਸੂਟ ਪਾਣੇ ਨੂੰ ਨਾ ਮਿਲੇ।
ਤੈਨੂੰ ਇਹ ਲੰਬਾਰੀਆਂ ਚੋਂ ਦੋਵਾਂ ਚੋਂ ਵੀ ਸੂਟ ਨਹੀਂ ਮਿਲਿਆ ਪਾਣ ਨੂੰ?
ਹੋਰ ਕਿਆ।
ਕਮਾਲ ਹੋ ਗਈ ਫਿਰ ਤਾਂ।
ਹਾਰ ਕੇ ਇੱਕ ਆਹ ਕੱਢਿਆ। ਆਹ ਕੱਢਿਆ ਮੈਂ ਇੱਕ, ਪ੍ਰੈਸ ਕਰੀ। ਹੈਂ, ਜਦ ਉੱਚਾ ਹੋ ਗਿਆ।
ਅੱਛਾ। ਆਹੋ ਬਾਈ, ਹੁਣ ਸੂਟ ਏ ਜਾਂ ਗੱਲ ਪਤਾ ਕਿਆ ਮੇਰੀ ਉਹ ਭੈਣੋ, ਜਦ ਸੂਟ ਏ 50-60 ਹੈ, ਫਿਰ ਬਾਰੀ ਆਣੀ ਜਦ ਨੂੰ ਦੂਏ ਨਾ ਉਹਨਾਂ ਛੋਟੇ ਹੀ ਹੋ ਜਾਣਾ। 6 ਮਹੀਨੇ ਬਾਅਦ ਬਾਰੀ ਆਣੀ ਹੈ ਸੂਟ ਦੀ।
ਪਿਛਲੇ ਸਾਲ ਇਹ, ਮਤਲਬ ਚੜ੍ਹਦੀ ਜੀ ਗਰਮੀਆਂ ਚ ਲਿਆ ਤਾਂ, ਪਾ ਵੀ ਲਿਆ ਮੈਂ ਤਿੰਨ ਚਾਰ ਵਾਰ।
ਹੰਢਾ ਤਾਂ ਲਿਆ।
ਫਿਰ ਹੁਣ ਉੱਚੀ ਹੋ ਗਈ, ਕੱਪੜਾ ਕੋਈ ਚੜ੍ਹ ਜਾਂਦਾ ਹੈ ਨਾ।
ਅੱਛਾ, ਤੇਰਾ ਕੰਮ ਨਿਬੜਿਆ ਫਿਰ?
ਬਾ ਹੁਣ ਮੇਰਾ ਇੱਕ ਮੇਰੇ ਵਾਲਾ ਖਾਨਾ ਰਹਿ ਗਿਆ ਬਸ।
ਹਾਂ, ਫਿਰ ਠਾਲਾਂ ਫਿਰ ਹੁਣ ਤੈਨੂੰ ਫਰਕ ਹੈ ਮੋਢੇ ਤੇ?
ਨਾ, ਠਾਣ ਦੀ ਲੋੜ ਨਹੀਂ ਇੰਨੀ ਵੀ, ਮੈਂ ਉਹ ਨਹੀਂ ਹੋਈ ਹੈਗੀ ਮੈਨੂੰ।
ਪਰ ਇੱਕ ਕਰੀਂ ਬਾਈ ਮਨਜੀਤ, ਮੈਨੂੰ ਆਹ ਡਰ ਲੱਗੀ ਜਾਂਦਾ ਵੀ ਤੈਂ ਨਾ ਸਿਰ 'ਚ ਆ ਦੇਖ ਖੁੰਚਾਂ ਏ ਲੰਬਾਰੀ ਦੀਆਂ। ਉਹ ਦੇਖੋ ਜੀ, ਪਰਲੀ ਲੰਬਾਰੀ ਦੀ ਖੁੰਚ ਦੇਖੋ, ਐਨ ਕਿਸ ਤਰ੍ਹਾਂ ਤਿੱਖੀਆਂ ਏ, ਲੋਹੇ ਦੀ ਲੰਬਾਰੀਆਂ ਦਾ ਬਹੁਤ ਪੰਗਾ। ਕੁਛ ਤਾਂ ਨਾ ਜੀ ਇਹਨਾਂ ਦੀ ਡੋਰ ਜਿੰਨੇ ਮਰਜ਼ੀ ਪਿੱਛਾਂ ਕਰ ਲਓ, ਉੱਥੇ ਹੀ ਆਂਦੀ ਉਹ ਲੋ।
ਦੇਖੀ ਮਨਜੀਤ, ਸਿਰ 'ਚ ਨਾ ਖਾ ਲਈ।
ਜਿਹੜੇ ਨਾ ਮੇਰੇ
ਕਿਤੇ ਪੰਗਾ ਛੇੜ ਦਵਾਂ ਅੱਜ ਹੋਲੀ ਵਾਲੇ ਦਿਨ।
ਬੈੱਡ ਵਿੱਚ ਪਈਆਂ ਗਠੜੀਆਂ ਬੰਨੀਆਂ ਵੀ ਪੁਰਾਣੀਆਂ ਪੁਰਾਣੀਆਂ।
ਉਹ ਨਾ ਅੱਜ ਛੇੜ, ਉਹ ਕੱਲ੍ਹ ਨੂੰ ਛੇੜੂਗੇ।
ਉਹ ਮੈਂ
ਮੈਂ ਜਾਣਾ ਬਾਈ ਦੁਕਾਨ ਪਰ, ਮੈਨੂੰ ਨਹੀਂ ਪਤਾ, ਮੇਰੀ ਉਹ ਕਰੋ ਰੋਟੀ ਪਾਣੀ ਦਾ ਇੰਤਜ਼ਾਮ। ਕਹਿ ਨਹੀਂ ਕਰਦੇ, ਕਹਿੰਦੇ ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ। ਆਣ ਦਾ ਲਾਰਾ ਲਾ ਕੇ ਤੁਰ ਗਏ।
ਕੱਲੀ ਜਾਣੀ ਆ ਬਾਈ, ਸਾਰਾ ਨਿਬੇੜਨਾ।
ਚਲੋ ਨਿਬੇੜੋ, ਨਿਬੇੜੋ ਫਿਰ।
ਬੈੱਡ ਵਿੱਚ ਤੇ ਕੱਢਣੇ ਐ।
ਠੀਕ ਹੈ, ਠੀਕ ਹੈ ਬੀਬਾ, ਕੰਮ ਵਧਾਓ ਜਿੰਨੇ ਵਧਾਣੇ। ਮੈਂ ਤਾਂ ਕਹਿਣਾ ਵੈਸੇ ਤੈਨੂੰ ਠੀਕ ਹੀ ਕਹਿ ਰਿਹਾ, ਅੱਜ ਇੰਨਾ ਕੁ ਹੋ ਗਿਆ ਬਹੁਤ ਹੈ, ਕੱਲ੍ਹ ਨੂੰ ਬੈੱਡ ਦੇਖ ਲੂੰਗੇ ਉਹਨਾਂ ਚੋਂ।
ਰੋਜ਼ ਰੋਜ਼ ਦਾ ਪੰਗਾ।
ਬਾ ਫਿਰ ਉਹ ਤੇਰਾ ਕੰਮ ਹੈ, ਕਰੋ ਬੀਬਾ, ਤੰਗ ਹੋਣ ਦੀ ਲੋੜ ਨਹੀਂ। ਤੇ ਪਰਸੋਂ ਨੂੰ ਪਕਾਓ ਗੁਲਗੁਲੇ ਕਚੋਰੀਆਂ, ਠੀਕ ਹੈ?
ਆਲੂ ਲਿਆਏ ਆਪਣੇ।
ਹਾਂਜੀ ਹਾਂ। ਮਨਜੀਤ, ਕਾਹਦੇ ਨਾਂ ਦੇ ਪਕਾਣੇ ਗੁਲਗੁਲੇ ਪਰਸੋਂ ਨੂੰ? ਕਾਹਦਾ ਮੱਥਾ ਟੇਕਣਾ? ਮਾਤਾ ਦਾ?
ਉਹ ਹੋਣਾ ਮੈਨੂੰ ਲੱਗਦੀ, ਜਿਹੜਾ ਆਪਾਂ ਸਵੇਰੇ ਮੱਥਾ ਟੇਕਣ ਜਾਂਦੇ।
ਤੜਕੇ ਨੂੰ, ਬੈਸੜਿਆਂ ਦਾ।
ਬਸੜੇ।
ਬਰਸੜੇ। ਉਹ ਹੁੰਨੇ ਜੀ ਤੜਕੇ ਨੂੰ, ਇੱਕ ਦਿਨ ਪਹਿਲਾਂ ਰਾਤ ਨੂੰ ਬਣਾ ਲੈਂਦੇ, ਤੜਕੇ ਨੂੰ ਫਿਰ 4 ਵਜੇ ਜਾ ਕੇ ਮੱਥਾ ਟੇਕਦੇ ਆ, ਮਾਤਾ ਦਾ ਹੀ ਹੈ ਇਹ ਤਾਂ ਉਹ ਥਾਨਾਂ ਪਰ, ਹਨਾ? ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਕੰਮ ਤੇਰੇ ਨਿਬੜੂਗੇ।
ਜ਼ਰੂਰੀ ਹੈ ਟੇਕਣਾ।
ਤੇ ਤੁਸੀਂ ਵੀ ਮੇਰੀਓ ਭੈਣੋ ਕਮੈਂਟ ਕਰਕੇ ਦੱਸਿਓ ਵੀ ਇਹ ਕਾਹਦਾ ਹੁੰਦਾ ਜੀ ਮੱਥਾ ਇਹ, ਵੈਸੇ ਬੈਸੜੇ ਹੁੰਦੇ ਹੈਂ?
ਨਿਆਣੇ।
ਬੱਚਿਆਂ ਦਾ ਹੁੰਦਾ ਹੈ। ਠੀਕ ਹੈ, ਮਾਤਾ ਰਾਣੀ ਨੂੰ ਟੇਕਦੇ।
ਕਈ ਜਗ੍ਹਾ ਟੇਕਦੇ ਵੀ ਨਹੀਂ ਹੈਗੇ।
ਓਹੋ, ਮੈਨੂੰ ਐ ਲੱਗਦਾ ਵੀ ਇਹ ਇੱਕ ਵਾਰ ਹੁਣ ਬਣਾਣੇ ਆ, ਇੱਕ ਵਾਰੀ ਫੇਰ ਐ ਚਾਰ ਕੁ ਦਿਨ ਛੱਡ ਕੇ, ਹੈਂ, ਕਿ ਦੋ ਦਿਨ?
ਹਾਂ, ਇਸ ਤਰ੍ਹਾਂ ਹੀ।
ਲਗਾਤਾਰ ਜੇ ਹੁੰਦੇ ਆ ਨਾ।
ਹਾਂ, ਉਹ ਆਪਣੀ ਮਰਜ਼ੀ ਹੈ।
ਹਾਂ।
ਵੀ ਇੱਕ ਛੱਡ ਕੇ ਤੇ ਅਗਲੇ ਨੂੰ ਬਣਾ ਲਓ।
ਇੱਕ ਫੋੜੇ ਫਿੰਸੀਆਂ ਦਾ ਵੀ ਟੇਕੇ ਕਰਦੇ ਮੱਥਾ, ਹਨਾ?
ਪਹਿਲਾਂ ਵੀ ਦੋ ਵਾਰੀ ਤਿੰਨ ਆਨੇ ਆ। ਤਿੰਨ ਟੇਕ।
ਫਿਰ ਲਾਸਟ ਮਾ ਫਿਰ ਮਾਤਾ ਦਾ ਮੇਲਾ ਵੀ ਭਰਦਾ, ਹਨਾ?
ਉਹ ਤਾਂ ਹਾਂ ਹੀ।
ਬਲੋਲ ਪਰ।
ਹਾਂ, ਅੱਧਿਆਂ ਦਾ ਅੱਧਿਆਂ ਦੇ ਘਰ।
ਝਾਂ ਪਰ ਤੇ ਅਗਲਾ ਪਿੰਡ ਹੈ। ਆਪਣਾ ਬਲੋਲ ਪਰ ਹੈ।
ਹਾਂ।
ਹਨਾ? ਸਾਡਾ ਮਾਤਾ ਰਾਣੀ ਦਾ ਥਾਨ ਬਲੋਲ ਪਰ ਹੈ। ਫਿਰ ਉੱਥੇ ਜਾਏ ਕਰਦੇ ਜੀ, ਉੱਥੇ ਫਿਰ ਮੇਲਾ ਵੀ ਵੇਖਦੇ ਹਾਂ ਅਸੀਂ। ਇਹ ਸੀਜ਼ਨ 'ਚ ਫਿਰ ਬੇਰ ਆਨੇ, ਫਿਰ ਨਿਆਣਿਆਂ ਨੂੰ ਬੇਰ ਦਵਾ ਦਿੰਦੇ ਜੀ ਝੋਲਾ ਭਰ ਕੇ। ਤੇ ਉਸ ਤੋਂ ਬਾਅਦ ਪੀਪਣੀਆਂ ਬਾਜੇ ਜੇ ਦਵਾ ਕੇ, ਘੁੱਗੀਆਂ ਗਟਾਰਾਂ ਵੀ ਦਵਾਨੇ ਜੀ। ਫਿਰ ਉਸ ਤੋਂ ਬਾਅਦ ਜੀ ਮਨਜੀਤ ਨੂੰ ਐਤਕੀ ਮਨਜੀਤ ਦੇ ਸਿਰ ਪਰ ਨੂੰ ਮੁਰਗੀ ਵੀ ਛੁਆ ਕੇ ਆਣੀ ਹੈ ਜੀ। ਫਿਰ ਮੁਰਗੀ ਵੀ ਛੁਆਨੇ ਉੱਥੇ, ਮੁਰਗੀਆਂ ਲੈ ਕੇ ਬੈਠੇ ਹੁੰਦੇ, ਉਹਨੂੰ ਬਸ 10 ਰੁਪਏ ਦੇਣੇ ਵੀ ਬਸ ਤੇਰੇ ਪਰ ਨੂੰ ਸੱਤ ਗੇੜੇ ਦੇ ਦੇਣੇ ਵੀ ਮੁਰਗੀ ਲੈ ਲੈ। ਹਾਂ।
ਤੁਹਾਡੇ ਵੱਲੋਂ ਲਿਆਣੀ ਹੈ।
ਹਾਂ, ਮੇਰੇ ਪਰ ਨੂੰ? ਅੱਛਾ, ਅੱਛਾ, ਕਰਨ ਪਰ ਨੂੰ ਵੀ ਹੈ ਨਾ, ਬੱਚਿਆਂ ਦਾ ਹੁੰਦਾ।
ਜ਼ਿਆਦਾ ਕਰਨ ਪਰ ਨੂੰ ਵੀ ਨਹੀਂ। ਤੁਹਾਡੇ ਕੋਲ ਜ਼ਿਆਦਾ।
ਹਾਂ। ਵਾਹ ਓ ਮਨਜੀਤ। ਤੇ ਹੋਰ ਕਿਹੜੇ ਕਿਹੜੇ ਆ ਰਹੇ ਅੱਗੇ ਤਿਉਹਾਰ?
ਹੁਣ ਤਾਂ ਗਰਮੀਆਂ 'ਚ ਇੰਨੇ ਖਾਸ ਕੋਈ ਨਹੀਂ, ਬਸ।
ਹੋਲੀ ਤੀ, ਹੋਲੀ, ਹੋਲੀ ਅੱਜ।
ਹਾਂ।
ਆ ਲਿਆ ਤਿਉਹਾਰ। ਤੇ ਹੁਣ ਮਾਤਾ ਰਾਣੀ ਦੇ ਦਿਨ ਚੱਲਣੇ ਜੀ, ਮੱਥੇ ਟੇਕਣੇ।
ਉਹ ਤੋਂ ਬਾਅਦ ਤਾਂ ਬਸ। ਦੀਵਾਲੀ ਆਣੀ ਹੈ, ਦੀਵਾਲੀ।
ਦੀਵਾਲੀ ਤਾਂ ਅਜੇ ਬੀਬਾ ਬਹੁਤ ਦੂਰ ਪਈ ਹੈ, ਗਰਮੀ ਕੱਟੋ ਪਹਿਲਾਂ। ਇਸ ਵਾਰ ਏਸੀ ਕੀ ਪ੍ਰੋਬਲਮ।
ਗਰਮੀ ਤਾਂ ਹੋਣੀ ਇੰਨੀ ਹੈ, ਹਾਂ, ਮਈ ਜੂਨ ਚ ਜਾ ਕੇ ਕਿਆ ਹਾਲ ਹੋਊਗਾ।
ਦੇਖ ਲੈ ਫਿਰ, ਹਨੀ, ਐਤਕੀ ਜੀ ਹੁਣੀ ਬਹੁਤ ਲੱਗ ਗਈ ਜੀ ਗਰਮੀ ਪੈਣ, ਮੀਂਹ ਨਹੀਂ ਨਾ ਪਏ ਇੰਨੇ। ਐਤਕੀ ਸੁੱਕੀ ਖੁਸ਼ਕ ਜੀ ਮੌਸਮ ਤਾ।
ਅੱਜ ਟਰੈਕਟਰ ਰਹਿਣ ਦੋ।
ਹਾਂ।
ਇਹ ਨਵੇੜ ਦੋ, ਕੱਲ ਨੂੰ ਮੈਂ ਚੱਲੂੰਗੀ ਤੁਹਾਡੇ।
ਨਾ ਬਾਈ, ਲੋੜ ਏ ਨਹੀਂ, ਲੋੜ ਏ ਨਹੀਂ, ਆਹ ਸੌਦਾ ਨਹੀਂ ਕਰਨਾ ਮੈਂ। ਨਾ ਬਾਈ, ਇਹ ਮੈਨੂੰ ਮਨਜ਼ੂਰ ਏ ਨਹੀਂ ਸ਼ਰਤ, ਬਿਲਕੁਲ ਵੀ ਨਹੀਂ ਬਾਈ। ਆਪਣਾ ਨਿਬੇੜ ਕੰਮ, ਤੇਰਾ ਤਾਂ ਅੰਦਰ ਹੈ, ਮੇਰਾ ਉੱਥੇ ਦੇਖ ਲੈ, ਪੱਖੇ ਵੀ ਨਹੀਂ ਚੱਲਦੇ।
ਉਹਦਾ ਠੀਕ ਕਰ ਲੈਂਦੇ ਆ ਹੁੰਦਾ ਆ।
ਮੈਂ ਉਹੀ ਤਾਂ ਕਹਿ ਰਿਹਾ, ਇਹ ਚੇਤੇ ਨਹੀਂ ਨਾ ਰਿਹਾ, ਕਿਉਂ ਸਰਦੀਆਂ ਚ ਲਾਂਦੇ ਨਹੀਂ ਤੇ।
ਨਾ, ਉੱਥੇ ਕੋਈ ਮਿਸਤਰੀ ਨਹੀਂ ਹੈਗਾ ਲਾਗ ਪਾਸ?
ਬਲਾਕ ਅੱਡੇ 'ਚ ਤਾਂ ਨਹੀਂ ਹੈ ਦੁਕਾਨ ਕੋਈ ਵੀ ਇਲੈਕਟ੍ਰੀਸ਼ਨ ਦੀ। ਉੱਧਰ ਸਿਆਲ ਪੈ ਪਤਾ ਕਰਕੇ ਨਾ, ਨਾਲੇ ਪੱਖਾ ਛੱਡ ਕੇ ਆਉਣਾ, ਫਿਰ ਇੱਕ ਮੋਟਰਸਾਈਕਲ ਧੁਆਣੇ ਨੂੰ ਖੜਾਉਣਾ, ਫਿਰ ਕੰਮ ਲੱਗੂਗੇ ਅਸੀਂ। ਦਿਨਾਂ 'ਚ ਜ਼ਿਆਦਾਤਰ ਕੁੱਤੇ ਵੀ ਹਲਕਦੇ। ਪਿਛਲੀ ਵਾਰ ਦੇਖਿਆ ਹੋਲੀ ਨੂੰ ਕਿਆ ਹੋਇਆ ਤਾ, ਬੂਥਗੜ੍ਹ ਪਿੰਡ 'ਚ ਦੋ ਤਿੰਨ ਵੱਢੇ। ਕਿਉਂ ਅੱਜ ਕੱਲ੍ਹ ਜੀ ਘਲਾੜਾਂ ਚੱਲ ਰਹੀਆਂ ਜਿਹੜੀਆਂ ਰੋਡ ਦੇ ਆਲੇ ਦੁਆਲੇ, ਉਹ ਰਾਬ ਗੇਰੀ ਜਾਂਦੇ ਜੀ ਕੱਢ ਕੱਢ ਕੇ ਮੈਲ, ਉਹ ਖਾ ਕੇ ਛੇਤੀ ਅਸਰ ਪੈਂਦਾ ਇਹਨਾਂ ਉੱਪਰ। ਫਿਰ ਕੁਛ ਗਰਮੀਆਂ 'ਚ ਹਲਕਦੇ ਜਾ ਕੇ ਗਾਹਾਂ। ਇਹ ਦਿਨਾਂ ਖਿਆਲ ਰੱਖਿਓ ਹੁਣ। ਨਾਲੇ ਇੱਕ ਗੱਲ ਹੋਰ ਵੀ ਹੈ, ਜਿੰਨੇ ਜੀ ਆਪਣੇ ਗੈਲ ਜੁੜੀ ਵੀਆਂ ਮੇਰੀਆਂ ਭੈਣਾਂ, ਮੈਂ ਸਭ ਨੂੰ ਰਿਕੁਐਸਟ ਕਰਦਾ ਜੀ, ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਹੁਣ ਅੱਜ ਕੱਲ੍ਹ ਨਾ ਬੱਚਿਆਂ ਨੂੰ ਬਹੁਤ ਚੱਕ
ਕਹਿੰਦੇ ਆ, ਪਰ ਮੈਂ ਤਾਂ ਤਾਂ ਹੀ ਕਹਿੰਦੀ ਮੈਂ।
ਕੱਲ੍ਹ ਦੀ ਇੱਕ ਖਬਰ ਚੱਲ ਰਹੀ, ਇੱਕ ਬੱਚਾ ਚੱਕ ਹੋਇਆ ਵਾ ਇੱਧਰ ਤੇ। ਆਪਣਾ ਕਿਹੜਾ ਮੈਂ ਤੁਹਾਨੂੰ ਦੱਸ ਰਿਹਾ ਤਾਂ ਸਵੇਰੇ, ਮੈਂ ਏਰੀਆ ਭੁੱਲ ਗਿਆ ਜੀ। ਆਪਣੇ ਬੱਚਿਆਂ ਦੀ ਖਿਆਲ ਰੱਖੇ ਕਰੋ ਜੀ। ਜਿੱਕਣਾ ਹੁਣ ਇਹ ਐਕਣਾ ਵੀ ਹੁੰਦਾ ਏ ਵੀ ਹੁਣ ਪੇਪਰ ਹੋ ਲਏ, ਛੁੱਟੀਆਂ ਵੀ ਹੋਣੀਆਂ ਵਿੱਚ ਨੂੰ ਦੋ ਚਾਰ, ਤਾਂ ਵੀ ਆਪਣੇ ਬੱਚਿਆਂ ਨੂੰ ਗਰਮੀ ਕਰਕੇ 10-11 ਵਜੇ ਘਰਾਂ ਬਿਠਾ ਲਓ ਜੀ ਬਸ, ਹੈ ਕਿ ਨਹੀਂ? ਕਿਆ ਪਤਾ ਲੱਗਦਾ ਬੱਚੇ ਬਾਹਰ ਖੇਲਦਿਆਂ ਨੂੰ ਕੌਣ ਲੈ ਗਿਆ।
ਮੈਂ ਤਾਂ
ਇੱਕ ਸਕੂਲ ਤੋਂ ਵੀ ਜਦੋਂ ਜੇ ਤਾਂ ਬੱਸ ਰਾਹੀਂ ਆ ਉਹਨਾਂ ਦਾ ਤਾਂ ਚਲੋ ਬੱਸ 'ਚ ਬਿਠਾ ਲੈਣੇ ਅੰਦਰ ਤੋਂ, ਜਿਹੜੇ ਆਪਾਂ ਆਪ ਲੋਕਲ ਲੈ ਕੇ ਆਉਂਦੇ ਆ, ਉਹਨਾਂ ਨੂੰ ਵੀ ਟਾਈਮ ਸਿਰ ਜਾਣਾ ਚਾਹੀਦਾ, ਆਪਣਾ ਬੱਚਾ ਡਰੋਪ ਕਰੋ, ਹੈ ਕਿ ਨਹੀਂ?
ਕੁਛ ਆਪਣੇ ਬੱਚਿਆਂ ਨੂੰ ਸਮਝਾਓ ਵੀ ਕੋਈ ਵੀ ਓਪਰਾ ਹੋਵੇ, ਜਿਹਨੂੰ ਤੁਸੀਂ
ਓਪਰਾ ਹੋਵੇ, ਕੋਈ ਖਾਣੇ ਨੂੰ ਦਵੇ, ਉਹ ਨਾ ਲਓ, ਹੈ ਨੀ?
ਹਾਂ, ਵੀ ਆਪਣਾ ਘਰ ਵਿੱਚੋਂ ਕੋਈ ਜਾਵੇ, ਉਹਨੂੰ ਕਹਿਣਾ ਵੀ ਹਾਂ ਵੀ ਚੱਲ ਉਹਦੇ ਨਾਲ ਤਾਂ ਹੋ ਜਾਂਦਾ, ਕੋਈ ਹੋਰ ਹੈ ਕਹੇ ਵੀ ਹਾਂ ਨਹੀਂ ਮੈਂ ਪਿੰਡ ਵਿੱਚੋਂ ਭੇਜਿਆ ਵਾ, ਉਹ ਵੀ ਤਿਉਹਾਰ ਨਾ ਕਰੋ।
ਸਮਝਾ, ਤੂੰ ਵੀ ਸਮਝਾ ਅੱਜ ਕਰਨ ਨੂੰ ਫੇਰ ਦੁਬਾਰਾ।
ਅਸੀਂ ਤਾਂ ਮੈਂ ਨਹੀਂ ਕਰਨਾ ਹੈਗਾ ਇਹਦੇ ਨਾਲ।
ਠੀਕ ਨੀ? ਤੇ
ਵੀ ਇਸ ਤਰ੍ਹਾਂ ਹੁਣ ਇਹਦੇ ਜਦ ਤੇ ਸਕੂਲ ਸ਼ੁਰੂ ਹੋ ਜਾਣੇ ਨਾ 4-5 ਤੇ, ਨਾ ਪਹਿਲੀ ਤਰੀਕ ਤੇ, ਬਸ 10 ਤਰੀਕ ਤੱਕ ਲਾ ਦੇਣਾ ਹੈ ਟਿਊਸ਼ਨ।
ਠੀਕ ਹੈ।
ਕਹਿ ਦੇਣਾ ਮੈਡਮ ਨੂੰ ਵੀ ਨਾਲ ਲੱਗ ਜਿਓ ਲਾਣਾ।
ਚਲੋ ਕੋਈ ਨਹੀਂ, ਉਹ ਤਾਂ ਲਾ ਦੂੰਗੇ। ਤੇ ਚਲੋ ਠੀਕ ਹੈ ਜੀ, ਆ ਜ਼ਰੂਰ ਗੌਰ ਕਰਿਓ ਜੀ ਮੇਰੀਓ ਭੈਣੋ, ਜਿਹੜੀ ਅਸੀਂ ਤੁਹਾਨੂੰ ਗੱਲ ਕਹੀ ਹੈ। ਨਾਲੇ ਕਮੈਂਟ ਕਰਕੇ ਦੱਸਿਓ ਵੀ ਠੀਕ ਹੈ ਨਾ ਜੀ ਗੱਲਬਾਤ। ਆਪਣੇ ਬੱਚਿਆਂ ਦੀ ਜਿੰਨੀ ਕਹਿਣਾ ਉਹਦੇ ਗੌਰ ਰੱਖੂਗੇ, ਉਨਾ ਵਧੀਆ।
ਅਸੀਂ ਤਾਂ ਇਹਨਾਂ ਨੂੰ ਕਿਹਾ ਵਾ ਨਾ, ਆਹ ਸਕੂਲ ਆ ਜਿਹੜਾ ਪਿੱਛੇ ਪ੍ਰਾਇਮਰੀ, ਇਹਦੇ ਪਿੱਛੇ ਨੂੰ ਕਦੇ ਨਹੀਂ ਜਾਣਾ ਹੈਗਾ।
ਹਾਂ, ਗਾਹਾਂ ਨਹੀਂ ਜਾਣਾ।
ਹਾਂ।
ਆਪਣਾ ਸਮਝਾ ਦਿਓ ਜੀ ਬੱਚਿਆਂ ਨੂੰ ਵੀ ਆਹ ਏਰੀਆ ਬਸ ਇੱਥੇ ਤੱਕ ਰਹਿਣਾ ਖੇਲਣਾ, ਬਾਕੀ ਆਪਣਾ ਜ਼ਿਆਦਾਤਰ ਬੱਚਿਆਂ ਨੂੰ ਘਰਾਂ ਹੀ ਰੱਖੋ, ਉਹ ਵੀ ਠੀਕ ਹੈ। ਬਾਕੀ ਖੇਲਣ ਜਾਣ ਦੇਣਾ ਜੀ ਸ਼ਾਮ ਨੂੰ, ਦੁਪਹਿਰੇ ਤੇ ਬਾਅਦ ਖੇਲ ਲਵੇ ਬੱਚਾ, ਠੰਡਾ ਕੁ ਹੋਈ, 2 ਘੰਟੇ ਠੰਡੇ ਜਿਹੇ ਹੋਈ।
ਵੀ ਕਿਆ ਹੁਣ ਕਿੰਨੇ ਕੁ ਇਹਨਾਂ ਨੂੰ ਅੰਦਰ ਬੰਦ ਕਰਕੇ।
ਹਾਂ, ਇਹ ਵੀ ਹੈ। ਫਿਰ ਫੋਨ ਚੱਕੀ ਜਾਂਦੇ, ਫੋਨ ਇਹ ਜ਼ਿਆਦਾ ਦੇਖਣ ਲੱਗ ਜਾਂਦੇ।
ਬੈਠੇ ਹੁੰਦੇ, ਫਿਰ ਗੁੱਸਾ ਆਉਂਦਾ ਵੀ ਹੁਣ ਫੋਨ ਪਰੇ ਚਿੰਬੜੇ ਪਏ।
ਹਾਂ, ਤੇ ਦੇਖੋ ਜੀ ਹੁਣ ਕੰਮ ਕਾਰ ਚੱਲ ਰਹੇ ਮਨਜੀਤ ਦੇ। ਮੌਸਮ ਚੇਂਜ ਹੋਈ ਹੈ, ਕੰਮ ਵੱਧ ਗਏ।
ਇੱਕ ਵਾਰ ਨਹੀਂ ਕਿਹਾ ਵੀ ਮੈਂ ਹਾਂ ਤੇਰੇ ਨਾਲ ਕੱਪੜੇ ਰਖਾ ਦਿੰਦਾ ਏ ਜੀ, ਐ ਕਰ ਦਿੰਦਾ ਏ।
ਚੱਲ ਸਵੇਰੇ ਤਾਂ ਕਹਿ ਤਿਆ ਤਾ ਤੈਨੂੰ ਲਵਾ, ਜੇ ਲਾ ਤਿਆ ਮੈਂ ਕਹਿ ਕੇ ਇੰਨਾ ਕੰਮ ਹੋ ਤਾਂ ਗਿਆ, ਦੋ ਅਲਮਾਰੀਆਂ ਕੰਮ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ, ਮਿਲਦੇ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਸਾਡੇ ਵੱਲੋਂ ਸਤਿ ਸ੍ਰੀ ਅਕਾਲ, bye bye Manjeet, bye bye bye. ਇਹ ਆਇਆ ਵਾ ਅਰਜਨ ਟਰੈਕਟਰ ਤੇ 605।
ਤੇ ਇਹਦੇ ਆਪਾਂ ਨੇ ਕਰਨੇ ਕੰਮ ਦੋ ਤਿੰਨ। ਇੱਕ ਤਾਂ ਤੁਹਾਨੂੰ ਦੱਸੇ ਦਿੰਨੇ ਆ ਵੀ ਇੱਕ ਤਾਂ ਆਪਾਂ ਨੇ ਖੋਲ੍ਹਿਆ ਇਹਦਾ ਗੇਅਰ ਵਾਲਾ, ਸਾਈਡ ਗੇਅਰ ਹੈ ਜੀ ਟਰੈਕਟਰ। ਤੇ ਇੱਕ ਤਾਂ ਜੀ ਇਹਦਾ ਸਾਈਡ ਗੇਅਰ ਵਾਲਾ ਜਿਹੜਾ ਲੀਵਰ ਹੈ ਜੀ, ਉਹ ਜ਼ਿਆਦਾ ਚਾਰੇ ਪਾਸੇ ਨੂੰ ਘੁੰਮਣ ਲੱਗ ਗਿਆ, ਤਾਂ ਉਹਦੀਆਂ ਨਾ ਅੰਦਰ ਫਿਰ ਰੋਕਾਂ ਐ, ਉਹ ਖਤਮ ਹੋ ਗਈ ਤੀਆਂ। ਉਹ ਗਿਆ ਜੀ ਮੋਰਿੰਡਾ ਲੀਵਰ ਹੁਣ, ਤੇ ਨਾਲੇ ਕਿੱਟ ਲੈ ਕੇ ਆਉਣੀ ਹੈ ਉੱਪਰ ਥੱਲੇ ਦੀ, ਰਬੜ ਕਿੱਟ ਪੈਣੀ ਹੈ ਲੀਵਰ ਤੇ, ਨਾਲੇ ਜੀ ਉਹਦਾ ਸਾਈਜ਼ ਬਣਵਾ ਦੇਣਾ। ਤੇ ਇਹ ਕੰਮ ਕਰਨਾ ਜੀ ਇੱਕ ਆਪਾਂ ਨੇ। ਤੇ ਉਸ ਤੋਂ ਬਾਅਦ ਟਰੈਕਟਰ ਤਾਂ ਐਨ ਕੰਡੀਸ਼ਨ ਤਾਂ ਸਾਫ਼ ਹੈ। ਇਹ ਮਾਡਲ ਆ ਬਈ, ਸਾਈਡ ਗੇਅਰ ਹੈ, ਮਾਡਲ ਹੈ ਜੀ, ਆਹ ਪਿਆ ਗੇਅਰ। ਇਹਦੇ ਨਾਲ ਇੱਥੇ ਨਟ ਹੁੰਦੇ ਆ, ਗੱਭੇ ਲੀਵਰ ਫਿੱਟ ਹੋਣਾ, ਇੱਕ ਪਲਾਸਟਿਕ ਦਾ ਕਵਰ ਉੱਪਰ ਤੇ ਪੈ ਜਾਣਾ, ਇੱਕ ਨੀਚੇ ਤੋਂ, ਗੱਭੇ ਲੀਵਰ, ਤੇ ਫਿਰ ਸਾਈਡਾਂ ਤੋਂ ਰੋਕ ਹੈ ਜੀ, ਆਲੇ ਦੁਆਲੇ ਨੂੰ ਘੁੰਮਣ ਤੋਂ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਇੱਕ ਪਾਣਾ ਜੀ ਆਪਾਂ ਨੇ ਨਾ ਇਹਦੇ ਦੇਖੋ ਨਾ ਐਕਸਲ ਲੀਕ ਹੋਇਆ ਵਾ ਜੀ, ਰੀਅਲ ਐਕਸਲ। ਇਹ ਨਾ, ਇਹ ਬਾਈ ਦੇ ਕੋਲ ਦੋ ਟਰੈਕਟਰ ਹੈ ਜੀ। ਕੱਲ੍ਹ ਇੱਕ ਇੰਡੋ ਫਾਰਮ ਆਪਾਂ ਨੇ ਦਵਾਇਆ ਤਾ ਜੀ ਨਵਾਂ, ਗੈਲ ਗਏ ਤੇ 1.5 ਕੁ ਸਾਲ ਹੋਇਆ ਤਾ ਦੋ। ਤੇ ਬਾਈ ਕਰਦਾ ਜੀ JCB machine ਆ, ਬਾਈ ਕਰਦਾ ਕਿਰਾਇਆ, ਭਰਤ ਭੁਰਤ ਪਾਣੇ, ਰੇਤਾ ਹੋ ਗਿਆ, ਮਿੱਟੀ, ਇਹ ਕੰਮ ਕਰਦਾ ਜੀ। ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਦੋ ਟਰੈਕਟਰ ਆ ਬਾਈ ਕੋਲ, ਇੱਕ JCB machine ਆ। ਆਪਣੇ ਨਾਲ ਪਿਆਰ ਹੈ ਸ਼ੁਰੂ ਤੋਂ। ਪਹਿਲਾਂ ਜੌਂਡੀਅਰ ਟਰੈਕਟਰ ਹੁੰਦਾ ਤਾ ਬਾਈ ਕੋਲ, ਉਹ ਦੇ ਕੇ ਫਿਰ ਨਵਾਂ ਲਿਆਏ ਤੇ ਇੱਕ ਆਹ ਲੈ ਲਿਆ 12-13 ਮਾਡਲ। ਤੇ ਗੱਲਬਾਤ ਇਸ ਤਰ੍ਹਾਂ, ਇੱਕ ਪਾਣੀ ਆਪਾਂ ਨੇ ਸੀਲ, ਹੁਣ ਤਿਆਰੀਆਂ ਹੋ ਗਈਆਂ। ਦੇਖੋ ਟਾਇਰ ਟੂਰ ਖੋਲ੍ਹ ਤੇ ਆਪਾਂ ਨੇ ਤੇਲ ਕੱਢ ਤੇ ਆ, ਥੋੜ੍ਹਾ ਕੁ ਤੇਲ ਨਿਕਲ ਰਿਹਾ। ਹੁਣ PTO ਖੋਲ੍ਹ ਕੇ ਆਪਾਂ ਨੇ ਨਾ ਜੀ ਇਹਦਾ ਟਾਪਾ ਨਹੀਂ ਪੱਟਣਾ, ਜਿੱਥੇ ਤੱਕ ਗੱਲ ਹੈ। ਲਿਫਟ ਵਾਲਾ ਟਾਪਾ ਪੱਟ ਕੇ ਪੈਂਦਾ ਵੈਸੇ ਤਾਂ ਰੀਅਲ ਵੀਲ ਐਕਸਲ ਦੇ ਸੀਲਾਂ ਜਾਂ ਕੁਛ ਵੀ, ਕੋਈ ਵੀ ਟਰੈਕਟਰ ਹੈ। ਪਰ ਜੇ ਨਾ ਬਾਹਰ ਹੁਣ ਦੇਖੋ ਇਹਦਾ ਨਾ ਸੀਲ ਮਹਿੰਦਰੇ ਦਾ ਸ਼ੁਰੂ ਤੋਂ ਅੰਦਰ ਨਹੀਂ ਆਈ ਹੈ, ਬਾਹਰ ਹੀ ਹੈ, ਪਲੇਟ 'ਚ ਦੋ ਆ ਗਈਆਂ, ਪਹਿਲਾਂ ਇੱਕ ਤੀ। ਹੁਣ ਜਾਣੋ ਜੇ ਮਹਿੰਦਰੇ ਦੀ ਸੀਲ ਲੀਕ ਹੋ ਜਾਵੇ, ਦੇਖੋ ਡਸਟ ਵੀ ਜਾਂਦੀ ਅੰਦਰ, ਤਾਂ ਉਹਨਾਂ ਨੇ ਦੋ ਕਰਤੀਆਂ ਨਿਊ ਮਾਡਲਾਂ 'ਚ, ਪੁਰਾਣਿਆਂ 'ਚ ਇੱਕ ਹੀ ਹੈ। ਫਿਰ ਸਾਨੂੰ ਸਾਈਜ਼ ਕਰਾਉਣਾ ਪੈਂਦਾ, ਕਿਉਂ ਉਹ ਹੋ ਜਾਂਦਾ ਨਾ ਸਾਈਜ਼ ਡਾਊਨ ਹੋ ਜਾਂਦਾ, ਝਿਰੀ ਪੈ ਜਾਂਦੀ। ਫਿਰ ਸੀਲ ਮਹਿੰਦਰੇ ਦੀ ਤਾਂ ਹਟੂਗੀ ਜੇ ਆਪਾਂ ਸਾਈਜ਼ ਕਰਾਉਂਗੇ ਐਕਸਲ ਦਾ। ਹੁਣ ਸਵਰਾਜ 'ਚ ਤੇਲ ਵਾਲੀ ਸੀਲ ਹੁੰਦੀ ਹੈ ਅੰਦਰ, ਡਸਟ ਵਾਲੀ ਹੁੰਦੀ ਹੈ ਬਾਹਰ ਤੋਂ, ਮਿੱਟੀ ਪੈਣ ਤੋਂ ਬਾਹਰ। ਤੇ ਜੇ ਉਹਦਾ ਸਵਰਾਜ ਦਾ ਬੈਰਿੰਗ ਟੁੱਟ ਜਾਵੇ, ਬਾਜ ਕਰੇ, ਸੀਲ ਨਹੀਂ ਲੀਕ, ਤਾਂ ਅਸੀਂ PTO ਖੋਲ੍ਹ ਕੇ ਮੈਂ ਇਹਦੇ 'ਚ ਨੂੰ ਹੱਥ ਪਾ ਕੇ ਅੰਦਰ ਨਟ ਖੋਲ੍ਹ ਕੇ ਐਂ ਪਾ ਦਿੰਦੇ ਜੀ ਸੀਲ। ਤੇ ਹੁਣ ਇਹਦੀ ਇੱਦਾਂ ਹੀ ਸੀਲ ਪਾਉਂਗੇ 2 ਨੰਬਰ 'ਚ। ਉਹ PTO ਖੋਲ੍ਹ ਲਈ, ਦੇਖ ਲਓ ਜੀ ਅਸੀਂ ਨਟ। ਤੇ ਬਾਕੀ ਇਹਦਾ ਟਾਪਾ ਨਹੀਂ ਚੱਕਣਾ। ਜੇ ਇਹਦਾ ਟਾਪਾ ਚੱਕਣਾ ਪੈ ਗਿਆ ਤਾਂ ਬਹੁਤ ਕੁਛ ਖੁੱਲ੍ਹਣਾ ਜੀ, ਪੈਰਦਾਨ ਹੋ ਗਏ ਦੋਨੋਂ, ਤੇ ਪੈਪਾਂ ਪੂਪਾਂ ਬਹੁਤ ਆ ਇਹਨੂੰ ਜੀ, ਤੇ ਫਿਰ ਕੰਮ ਲੰਬਾ ਹੋ ਜਾਣਾ ਜੀ ਬਾਅਦ 'ਚ ਨਾ। ਚਲੋ, ਅਸੀਂ ਵੈਸੇ ਫਸਟ ਤਾਂ ਇਹ ਸੋਚਿਆ ਵਾ ਵੀ ਇਹਦਾ 2 ਨੰਬਰ 'ਚ ਕੰਮ ਕਰਨਾ ਆਪਾਂ ਨੇ। 2 ਨੰਬਰ ਮਤਲਬ ਕਿ ਅਸੀਂ ਟਾਪਾ ਨਹੀਂ ਪੱਟਣਾ, ਚੱਕਣਾ ਜੀ ਇਹ ਤਾਰਨਾ, ਇੱਦਾਂ ਹੀ ਵਿੱਚ ਇਹਨੂੰ ਹੱਥ ਪਾ ਕੇ ਉਰੇ ਨੂੰ ਆਪਾਂ ਹੱਥ ਪਾ ਲੈਂਦੇ, ਇੱਥੇ ਨੂੰ ਪੈ ਵੀ ਜਾਂਦਾ ਆਪਣਾ। ਵੈਸੇ ਹੱਥ ਹੈ ਵੀ ਬਹੁਤ ਵੱਡਾ ਏ, ਉਹਦੇ ਕਰਕੇ ਦੇਖਦੇ ਹਾਂ ਅੱਜ ਕੰਘੀ ਆਪਾਂ ਦੱਬ ਦੁੱਬ ਕੇ ਹੱਥ ਪਾਉਂਗੇ ਵੀ ਪੈਂਦਾ ਜਾਂ ਨਹੀਂ, ਦੇਖੂਗੇ। ਵੈਸੇ ਕਰ ਦੇਣਾ ਆਪਾਂ ਨੇ, ਹੱਥ ਪਾ ਕੇ ਹੀ ਕੱਢ ਦੇਣਾ, ਕਿਉਂਕਿ ਇਹਦਾ ਸਾਰਾ ਪੱਟਣ ਦੀ ਫਿਰ ਜੇ ਤਾਂ ਹੁੰਦੀ ਜੀ ਇਹਦੀ ਅੰਦਰ ਤੇਲ ਵਾਲੀ ਸੀਲ, ਜਿੱਕਣਾ ਤੇਲ ਨਿਕਲਿਆ ਆ, ਜੇ ਤਾਂ ਹੁੰਦੀ ਅੰਦਰ ਫਿਰ ਤਾਂ ਟਾਪਾ ਪੱਟਣਾ ਪੈਂਦਾ ਜੀ। ਹੁਣ ਮਹਿੰਦਰਿਆਂ ਦਾ ਆਈ ਵੀ ਬਾਹਰ ਏ ਪਲੇਟ 'ਚ, ਇਹਨੂੰ ਦੋ ਕਰਤੀਆਂ, ਪਹਿਲਾਂ ਇੱਕ ਆਂਦੀ ਹੈ। ਹੁਣ ਆਪਾਂ ਨੇ ਤਾਂ ਕਰਕੇ 2 ਨੰਬਰ 'ਚ ਖੋਲ੍ਹ ਕੇ ਨਾ ਫਿਰ ਪਾਣੀ ਹੈ।
ਤੇ ਉਹ ਅਗਲੇ ਬਲੌਗ 'ਚ ਦਿਖਾਊਂਗਾ ਜੀ ਖੁੱਲ੍ਹੇ ਵੀ ਜੀ। ਤੇ ਹੁਣ ਤੁਸੀਂ ਬਲੌਗ ਅਟੈਂਡ ਕਰ ਲਿਆ, ਤੇ ਹੁਣ ਦਿਓ ਜੀ ਮੈਨੂੰ ਥੋੜ੍ਹਾ ਇੱਕ ਟਾਈਮ, ਮੈਂ ਹੁਣ ਇਹਦੇ ਇੱਕ ਪਾਣਾ ਜੀ ਸਲਾਂਸਰ ਦਾ ਜੈਨ ਆਪਾਂ ਨੇ, ਸਲਾਂਸਰ ਹਿੱਲ ਰਿਹਾ ਇਹਦਾ। ਇਹ ਭੱਠੀ ਹੈ ਜਿਹੜੀ, ਇੱਥੇ ਵਾਲਾ ਜੈਨ ਤਾਂ ਜੀ ਕਦੇ ਜਾਂਦਾ ਨਹੀਂ। ਹੁਣ ਇਹਨੂੰ ਨਾ ਇੱਥੇ ਵੀ ਦੇ ਤੇ ਆ ਇੱਕ, ਇੱਥੇ ਚਾਰ ਨਟਾ ਜੈਨ ਆ, ਭੱਠੀ ਦੇ ਲੱਗ ਹੈ ਜੈਨ, ਤਾਂ ਕਰਕੇ ਜੀ ਇਹਦਾ ਉੱਪਰਲਾ ਜੈਨ ਆਇਆ ਵਾ, ਉਹ ਪਾਣਾ ਹੈ। ਤੇ ਇੱਕ ਡੀਜ਼ਲ ਪਾਈਪ ਵੀ ਪਾਣੀ ਆਪਾਂ ਨੇ। ਇਹ ਡੀਜ਼ਲ ਵਾਲੀ ਪਾਈਪ ਹੈ ਨਾ ਜਿਹੜੀ, ਇਹ ਵਿੱਚ ਟੋਟਾ ਹੁੰਦਾ 4 ਕੁ ਉਂਗਲ ਦਾ ਇੱਦਾਂ ਦਾ, ਉਹ ਕੱਢ ਤਾ, ਦੂਆ ਚੜ੍ਹਾ ਦੇਣਾ ਰਬੜ ਦਾ। ਤੇ ਚਲੋ ਠੀਕ ਹੈ, ਪਲਾਸਟਿਕ ਦਾ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਜੇ ਬਲੌਗ ਵਧੀਆ ਲੱਗਿਆ ਹੁਣ ਲਾਈਕ, ਸ਼ੇਅਰ, ਕਮੈਂਟ ਤੁਸੀਂ ਕਰਨਾ ਜੀ। ਚਲੋ ਠੀਕ ਹੈ ਜੀ, ਧੰਨਵਾਦ ਜੀ। ਕਿੱਦਾਂ ਦਾ ਲੱਗਿਆ ਬਲੌਗ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਬਾਕੀ ਦਿਖਾਵਾਂਗੇ ਅਗਲੇ ਬਲੌਗ 'ਚ। ਠੀਕ ਹੈ ਜੀ, ਧੰਨਵਾਦ।